ਇੱਕ ਟਾਈਮ ਇਹੋ ਜਿਹਾ ਸੀ party ਦੇ ਉੱਤੇ ਜਦੋਂ ਮਤਲਬ ਕੁਰਸੀ ਨੂੰ ਵੀ ਪ੍ਰਕਾਸ਼ ਸਿੰਘ ਬਾਦਲ ਹੱਥ ਪਾ ਦੇਣ ਵੀ ਆ ਖੜਾ ਕੈਂਡੀਡੇਟ, ਉਹ ਵੀ ਜਿੱਤ ਜਾਂਦੀ ਹੁੰਦੀ ਸੀ lambi ਹਲਕੇ 'ਚੋਂ ਖਾਸ ਤੌਰ ਤੇ। ਤੇ ਫਿਰ ਅਜਿਹਾ ਕੀ ਹੋਇਆ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਖੁਦ lambi ਤੋਂ ਹਾਰ ਗਏ? ਉਦੋਂ ਲਿਖਿਆ ਸੀ ਅਖਬਾਰ ਤੇ, ਇਹ ਰੈਲੀ ਨਹੀਂ ਰੈਲਾ ਸੀ। ਤੇ ਉਦੋਂ ਬਾਅਦ ਸਰਕਾਰ ਵੀ ਬਣੀ ਹੈ, ਫਿਰ 10 ਸਾਲ ਰਹੀ ਹੈ। ਸਰਾਵਾਂ ਜੈਲ ਜਿਹੜਾ, ਉੱਥੇ ਤਾਂ ਕਾਂਗਰਸ ਹੁੰਦੀ ਸੀ ਉਦੋਂ, ਕਾਂਗਰਸ ਦੀ ਦਰੀ ਵੀ ਨਹੀਂ ਵਿਛਦੀ ਹੁੰਦੀ ਸੀ। ਉੱਥੇ ਹੁੰਦੇ ਸੀ ਜਥੇਦਾਰ ਦਿਆਲ ਸਿੰਘ ਕੋਲਿਆਂ ਵਾਲੀ, ਸ਼ਾਇਦ ਤੁਸੀਂ ਨਾਂ ਸੁਣਿਆ ਹੋਵੇ। ਤੇ ਉਧਰ ਤਰਮਾਲੇ ਹੁੰਦੇ ਸੀ ਜਥੇਦਾਰ ਇਕਬਾਲ ਸਿੰਘ ਤਰਮਾਲਾ ਜੀ, ਭੀਟੇ ਵਾਲੇ ਹੁੰਦੇ ਸੀ ਹਰਮੀਤ ਸਿੰਘ ਚੇਅਰਮੈਨ ਭੀਟੀ ਵਾਲਾ। ਪਰ ਚੜ੍ਹਾਈ ਇੰਨੀ ਜ਼ਿਆਦਾ ਹੁੰਦੀ ਸੀ ਵੀ ਤੂਤੀ ਬੋਲਦੀ ਹੁੰਦੀ ਸੀ ਸਾਰੇ punjab 'ਚ। ਸਾਡੀ ਜਿਹੜੀ ਮੇਨ ਰੋਡ ਸਾਨੂੰ ਲੱਗਦੀ ਹੈ ਨਹਿਰਾਂ ਦੇ ਉੱਤੇ, ਉਸ ਰੋਡ ਦੇ ਉੱਤੇ ਜੇ ਕੋਈ 15 ਮਿੰਟ ਖੜਾ ਹੋ ਜਾਂਦਾ ਨਾ, ਤਾਂ 15 ਮਿੰਟਾਂ ਵਿੱਚ ਦੀ 20-25 ਗੱਡੀਆਂ ਲੀਡਰਾਂ ਦੀਆਂ ਲੰਘ ਜਾਂਦੀਆਂ ਸੀ। ਐਂ ਨਹੀਂ ਪਤਾ ਸੀ ਕਿਹੜਾ ਲੀਡਰ ਕਿਹੜੀ ਗੱਡੀ 'ਚ ਬੈਠਾ ਹੈ। ਤੁਸੀਂ ਵੇਖ ਲਓ ਵੀ ਇੱਕ ਬੰਦੇ ਦਾ ਨਾਮ ਬਦਲਣ ਵਾਸਤੇ ਕਿੰਨੀ ਭਕਾਈ ਹੁੰਦੀ ਹੈ। ਮੰਨ ਲਓ ਤੁਹਾਡਾ ਨਾਮ ਅਗਰ ਸਰਨੇਮ ਹੀ ਲਾਉਣਾ ਨਾ ਤੁਸੀਂ ਇਕੱਲਾ, ਤਾਂ ਹੀ ਬਹੁਤ ਭਕਾਈ ਹੁੰਦੀ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜਾ ਸ਼ੇਰਾਂ ਵਾਲੀ ਪਿੰਡ ਆ ਹੁਣ, ਇਹਦਾ ਨਾਮ ਬਦਲਿਆ ਸੀਗਾ। ਕਈ ਵਾਰੀ ਹੁਣ ਮਜ਼ਾਕ ਹੀ ਬਣਾ ਦਿੰਦੇ ਹੁੰਦੇ ਆ, ਪਰ ਵਾਕਈ shromaniakalidal ਦੀ ਬਹੁਤ ਜ਼ਿਆਦਾ ਚੜ੍ਹਾਈ ਰਹੀ ਹੈ। ਤੇ ਐਂ ਚੜ੍ਹਾਈ ਰਹੀ ਹੈ ਇਨੈਲੋ ਦੀ, ਜਿਹੜੀ ਹੁੰਦੀ ਸੀ ਆਪਣੇ ਹਰਿਆਣੇ ਦੀ ਸਰਕਾਰ ਚੌਟਾਲਿਆਂ ਦੀ। ਕੰਮ ਚੱਲ ਰਿਹਾ ਸੀ ਬਹੁਤ ਵਧੀਆ, ਸਾਰਿਆਂ ਨੂੰ ਪਤਾ ਹੀ ਹੈ। ਸਰਕਾਰ 'ਚ ਹਜੇ 3 ਸਾਲ ਪਏ ਸੀ ਤੇ ਇੱਕਦਮ ਹੀ ਜੋ ਕੁਝ ਨਹੀਂ ਹੋਣਾ ਹੁੰਦਾ ਉਹ ਕੁਝ ਹੋ ਗਿਆ। ਤੇ ਮੈਨੂੰ ਐਂ ਯਾਦ ਆ ਵੀ ਸਭ ਤੋਂ ਜਿਹੜੀ ਪਹਿਲੀ ਰੋਡ ਬਣੀ ਸੀ ਨਾ ਸਾਡੇ ਏਰੀਏ 'ਚ, ਉਹ ਬਣੀ ਸੀਗੀ ਜਿਹੜੀ ਬਾਦਲ ਤੋਂ ਜਾਂਦੀ ਬਠਿੰਡਾ। ਬੜੀ ਸੋਹਣੀ ਰੋਡ ਬਣੀ ਸੀ, ਰਾਤ ਨੂੰ ਜਗਦੀ ਹੁੰਦੀ ਸੀ, 4 ਲੇਨ ਰੋਡ ਸੀ। ਹੁਣ ਤੱਕ ਸਾਰੇ ਪਾਸੇ ਬਣਾ ਦਿੱਤੀਆਂ, ਉਹ ਵੀ ਇਹਨਾਂ ਨੇ ਬਣਾਈਆਂ ਸੀਗੀਆਂ। ਤਾਂ ਮਿੰਟੋ ਮਿੰਟੀ ਉਹ ਕੰਮ ਉੱਥੇ ਬੈਠ ਕੇ ਹੱਲ ਕੀਤੇ ਜਾਂਦੇ ਸੀ। ਐਂ ਨਹੀਂ ਸੀ ਵੀ ਆ ਜਾਓ ਜੀ ਕੱਲ੍ਹ ਨੂੰ, ਜਿਵੇਂ ਗੋਲੀਆਂ ਪਾ ਦਿੰਦੇ ਆ, ਉਹ ਸਿਸਟਮ ਹੈ ਨਹੀਂ। ਹਾਲਾਂਕਿ shromaniakalidal ਦੇ ਵਿੱਚ ਵੀ ਬਾਅਦ 'ਚ ਗੋਲੀਆਂ ਪੈਣ ਲੱਗ ਗਈਆਂ ਸੀ ਤੇ ਪਾਉਂਦੇ ਸੀ ਜਿਹੜੇ ਤੁਹਾਨੂੰ ਪਤਾ ਲੋਕਲ ਕਈ ਲੀਡਰ ਆ, ਸਾਰੇ ਨਹੀਂ ਹੈਗੇ ਆ ਵਿੱਚ, ਸਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮੈਨੂੰ ਦੱਸਣ ਦੀ ਲੋੜ ਨਹੀਂ ਕਿਹੜੇ ਕਿਹੜੇ ਲੀਡਰ ਹੈ। ਆਪਾਂ ਬਹੁਤ ਜ਼ਿਆਦਾ party ਤੇ ਵੀਡੀਓ ਬਣਾਈਆਂ, ਭਾਵੇਂ ਉਹ shromaniakalidal ਹੈ ਤੇ, ਪਰ ਅੱਜ ਵਾਲੀ ਵੀਡੀਓ ਥੋੜ੍ਹੀ ਅਲੱਗ ਹੈ ਤੇ ਇਹਨੂੰ ਰਾਜਨੀਤਿਕ ਪਾਸੇ ਬਿਲਕੁਲ ਨਾ ਜੋੜਿਆ ਜਾਵੇ। ਅੱਜ ਆਪਾਂ ਗੱਲ ਕਰਾਂਗੇ shromaniakalidal ਦੀ ਚੜ੍ਹਾਈ ਤੋਂ ਲੈ ਕੇ ਤੇ ਹੁਣ ਜਿਹੜਾ ਸਿਸਟਮ ਚੱਲ ਰਿਹਾ downfall, ਉਸ ਤੱਕ ਦੇ ਸਫ਼ਰ ਬਾਰੇ। ਤੇ ਇਹ ਵੀਡੀਓ ਖਾਸ ਕਰ ਉਹਨਾਂ ਲਈ ਹੈ ਜੋ ਆਪਣੇ ਨਵੇਂ ਮੁੰਡੇ ਆ, ਜਿਨ੍ਹਾਂ ਨੂੰ ਸ਼ਾਇਦ ਨਹੀਂ ਪਤਾ ਹੋਣਾ ਵੀ ਕਿਸੇ ਟਾਈਮ shromaniakalidalbadal ਦੀ ਕਿੰਨੀ ਚੜ੍ਹਾਈ ਸੀ, ਕਿੰਨੀ ਕੁ ਵਰਕਰਾਂ ਦੀ ਚੜ੍ਹਾਈ ਸੀ ਤੇ ਕੀ ਸਿਸਟਮ ਹੁੰਦਾ ਸੀਗਾ। ਅਸੀਂ ਆਪਦੇ ਜਿਹੜੀ ਸੁਰਤ ਦੇ ਵਿੱਚ ਚੀਜ਼ਾਂ ਦੇਖੀਆਂ, ਮੈਂ ਤੁਹਾਨੂੰ ਉਹੀ ਦੱਸ ਰਿਹਾ, ਕਿਸੇ ਤੋਂ ਸੁਣੀ ਸੁਣਾਈ ਗੱਲ ਨਹੀਂ ਕਰ ਰਿਹਾ। ਮੈਨੂੰ ਉਹ ਸਮਾਂ ਯਾਦ ਆ ਜਦੋਂ ਲਗਾਤਾਰ ਦੋ ਵਾਰ ਸਰਕਾਰ ਬਣੀ ਸੀਗੀ ਤੇ ਉਦੋਂ ਅਖਬਾਰ ਦੇ ਉੱਤੇ ਆਇਆ ਸੀ, ਮੈਨੂੰ ਯਾਦ ਆ, ਸਰਕਾਰ ਬਣਨ ਤੋਂ ਪਹਿਲਾਂ ਅਸੀਂ ਮੋਗੇ ਰੈਲੀ ਤੇ ਗਏ ਸੀਗੇ, ਜਿਹੜੀ ਮੋਗੇ ਤੋਂ ਮੁੱਲਾਂਪੁਰ ਦਾਖਾ ਵਾਲੀ ਰੋਡ ਆ, ਉਸ ਤੇ ਰੈਲੀ ਸੀ। ਅਖਬਾਰ ਤੇ ਆਇਆ ਸੀ ਅਗਲੇ ਦਿਨ, ਇਹ ਰੈਲੀ ਨਹੀਂ ਰੈਲਾ ਸੀਗਾ। ਸ਼ਾਇਦ ਤੁਸੀਂ ਜਿਹੜੇ ਉਸ ਰੈਲੀ ਤੇ ਗਏ ਸੀ ਜਾਂ ਉਦੋਂ ਯਾਦ ਆ ਜਿਹਨਾਂ ਨੂੰ, ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਮੈਂ ਕਿਹਦੀ ਗੱਲ ਕਰ ਰਿਹਾ, ਕਿਹੜੇ ਸਮੇਂ ਦੀ ਗੱਲ ਕਰ ਰਿਹਾ। ਤੇ ਉਦੋਂ ਲਿਖਿਆ ਸੀ ਅਖਬਾਰ ਤੇ, ਇਹ ਰੈਲੀ ਨਹੀਂ ਰੈਲਾ ਸੀ। ਤੇ ਉਦੋਂ ਬਾਅਦ ਸਰਕਾਰ ਵੀ ਬਣੀ ਹੈ, ਫਿਰ 10 ਸਾਲ ਰਹੀ ਹੈ।
ਤੇ ਉਹਨਾਂ ਟਾਈਮਾਂ ਦੇ ਵਿੱਚ ਜਿਹੜੀ ਅਸੀਂ ਆਪਦੀ ਅੱਖੀਂ ਚੀਜ਼ ਵੇਖੀ ਹੈ, ਜਿਹੜੀ ਆਪਣੀ ਰੋਡ ਹੈ, ਸਾਡਾ ਪਿੰਡ ਹੈਗਾ ਜੀ ਆਦਨੀਆਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ lambi, ਤਹਿਸੀਲ ਮਲੋਟ। ਸਾਡੀ ਜਿਹੜੀ ਮੇਨ ਰੋਡ ਸਾਨੂੰ ਲੱਗਦੀ ਹੈ ਨਹਿਰਾਂ ਦੇ ਉੱਤੇ, ਜਿਹੜੀ ਮਲੋਟ ਤੋਂ ਡੱਬਵਾਲੀ ਰੋਡ ਹੈ, ਜਿਹੜੀ ਸਿੱਧੀ ਅਗਾਂਹ ਦਿੱਲੀ ਜਾਂਦੀ ਹੈ, ਉਸ ਰੋਡ ਦੇ ਉੱਤੇ ਜੇ ਕੋਈ 15 ਮਿੰਟ ਖੜਾ ਹੋ ਜਾਂਦਾ ਨਾ, ਤਾਂ 15 ਮਿੰਟਾਂ ਵਿੱਚ ਦੀ 20-25 ਗੱਡੀਆਂ ਲੀਡਰਾਂ ਦੀਆਂ ਲੰਘ ਜਾਂਦੀਆਂ ਸੀ। ਐਂ ਨਹੀਂ ਪਤਾ ਸੀ ਕਿਹੜਾ ਲੀਡਰ ਕਿਹੜੀ ਗੱਡੀ 'ਚ ਬੈਠਾ ਹੈ। ਇੰਨੀ ਜ਼ਿਆਦਾ ਉਦੋਂ ਚੜ੍ਹਾਈ ਹੁੰਦੀ ਸੀ। ਤੇ ਮੈਂ ਪਹਿਲਾਂ ਵੀ ਦੱਸ ਚੁੱਕਿਆ ਤੁਹਾਨੂੰ, ਜਿਹੜੇ ਪਿੰਡਾਂ ਦੇ ਸਰਪੰਚ ਹੁੰਦੇ ਸੀ, ਉਹਨਾਂ ਕੋਲ MLA ਜਿੰਨੀ ਪਾਵਰ ਹੁੰਦੀ ਸੀ ਉਹਨਾਂ ਸਮੇਂ ਦੇ ਵਿੱਚ। ਤੇ ਜੇ ਤੁਸੀਂ ਕੋਈ ਵੀ ਕੰਮ ਕਰਾਉਣਾ ਨਾ, ਤੁਹਾਨੂੰ ਜ਼ਿਆਦਾ ਭਕਾਈ ਕਰਨ ਦੀ ਲੋੜ ਨਹੀਂ ਹੁੰਦੀ ਸੀ, ਕਿਉਂਕਿ ਜਿਹੜੇ ਪ੍ਰਕਾਸ਼ ਸਿੰਘ ਬਾਦਲ ਉਦੋਂ ਪੰਜਾਬ ਦੇ ਮੁੱਖ ਮੰਤਰੀ ਸੀਗੇ ਤੇ ਉਹ ਪਿੰਡਾਂ ਦਾ 3-3 ਮਹੀਨਿਆਂ ਬਾਅਦ ਦੌਰਾ ਕਰਦੇ ਹੁੰਦੇ ਸੀ, ਸੰਗਤ ਦਰਸ਼ਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਤੇ ਜਦੋਂ ਸੰਗਤ ਦਰਸ਼ਨ ਕਰਨ ਆਉਂਦੇ ਸੀ, ਸਾਰੀ ਪੰਚਾਇਤ ਬੈਠੀ ਹੁੰਦੀ ਸੀ, ਪਿੰਡ ਦੇ ਬੰਦੇ ਬੈਠੇ ਹੁੰਦੇ ਸੀਗੇ, ਤੇ ਉਦੋਂ ਨਾਲ ਉਹਨਾਂ ਦੇ ਸਾਰੇ ਅਫਸਰ ਹੁੰਦੇ ਸੀ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਭਾਵੇਂ ਉਹ ਜੇਈ ਹੈ, ਭਾਵੇਂ SDO ਸਾਹਿਬ ਹੈ ਤੇ SSP ਸਾਹਿਬ ਹੈ, SHO ਸਾਹਿਬ ਹੈ, ਸਾਰੇ ਅਫਸਰ ਨਾਲ ਹੁੰਦੇ ਸੀਗੇ। ਤੇ ਜੇ ਕੋਈ ਮਤਲਬ ਪੰਚਾਇਤ ਜਾਂ ਪਿੰਡ ਵਾਲੇ ਕਹਿੰਦੇ ਵੀ ਸਾਡਾ ਆਹ ਕੰਮ ਆ ਜੀ, ਭਾਵੇਂ ਉਹ ਗਲੀਆਂ ਨਾਲੀਆਂ ਸੀਗੀਆਂ ਉਦੋਂ, ਜਾਂ ਕੋਈ ਖਾਲੇ ਬਣਨੇ ਆ, ਜਾਂ ਕੋਈ ਪੰਚਾਇਤ ਦਾ ਕੰਮ ਆ, ਜਾਂ ਸਕੂਲ ਦੀ ਬਾਉਂਡਰੀ ਹੈ, ਜਾਂ ਸਕੂਲ ਅਪਗ੍ਰੇਡ ਕਰਾਉਣਾ ਹੈਗਾ, ਤਾਂ ਮਿੰਟੋ ਮਿੰਟੀ ਉਹ ਕੰਮ ਉੱਥੇ ਬੈਠ ਕੇ ਹੱਲ ਕੀਤੇ ਜਾਂਦੇ ਸੀ। ਐਂ ਨਹੀਂ ਸੀ ਵੀ ਆ ਜਾਓ ਜੀ ਕੱਲ੍ਹ ਨੂੰ, ਜਿਵੇਂ ਗੋਲੀਆਂ ਪਾ ਦਿੰਦੇ ਆ, ਉਹ ਸਿਸਟਮ ਹੈ ਨਹੀਂ। ਹਾਲਾਂਕਿ shromaniakalidal ਦੇ ਵਿੱਚ ਵੀ ਬਾਅਦ 'ਚ ਗੋਲੀਆਂ ਪੈਣ ਲੱਗ ਗਈਆਂ ਸੀ ਤੇ ਪਾਉਂਦੇ ਸੀ ਜਿਹੜੇ ਤੁਹਾਨੂੰ ਪਤਾ ਲੋਕਲ ਕਈ ਲੀਡਰ ਆ, ਸਾਰੇ ਨਹੀਂ ਹੈਗੇ ਆ ਵਿੱਚ, ਸਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮੈਨੂੰ ਦੱਸਣ ਦੀ ਲੋੜ ਨਹੀਂ ਕਿਹੜੇ ਕਿਹੜੇ ਲੀਡਰ ਹੈ ਜਿਨ੍ਹਾਂ ਨੇ ਮਤਲਬ ਇਹ ਉਸ ਸਮੇਂ ਤੋਂ ਲੈ ਕੇ akalidal ਨੂੰ ਇਸ ਸਮੇਂ 'ਚ ਲਿਆਂਦਾ। ਅੱਛਾ ਜੀ, ਹੁਣ ਤੁਸੀਂ ਵੇਖ ਲਓ ਵੀ ਮੈਂ ਇੱਕ ਛੋਟੀ ਜਿਹੀ ਗੱਲ ਕਰਦਾ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕੰਮ ਕਰਨ ਦਾ ਤਰੀਕਾ, ਸਭ ਤੋਂ ਜਿਹੜੀ ਵਧੀਆ ਗੱਲ ਲੱਗਦੀ ਉਹਨਾਂ 'ਚ ਨਿਮਰਤਾ ਬੜੀ ਸੀ, ਗੁੱਸੇ ਵਾਲਾ ਸੁਭਾਅ ਹੈ ਨਹੀਂ ਸੀ। ਤੁਸੀਂ ਵੇਖਿਆ ਹੋਣਾ ਸੰਸਦ ਦੇ ਵਿੱਚ ਬੜੇ ਪਿਆਰ ਨਾਲ ਗੱਲ ਕਰਦੇ ਸੀਗੇ। ਤੇ ਤੁਸੀਂ ਵੇਖ ਲਓ ਵੀ ਇੱਕ ਬੰਦੇ ਦਾ ਨਾਮ ਬਦਲਣ ਵਾਸਤੇ ਕਿੰਨੀ ਭਕਾਈ ਹੁੰਦੀ ਹੈ। ਮੰਨ ਲਓ ਤੁਹਾਡਾ ਨਾਮ ਅਗਰ ਸਰਨੇਮ ਹੀ ਲਵਾਉਣਾ ਨਾ ਤੁਸੀਂ ਇਕੱਲਾ, ਤਾਂ ਹੀ ਬਹੁਤ ਭਕਾਈ ਹੁੰਦੀ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜਾ ਸ਼ੇਰਾਂ ਵਾਲੀ ਪਿੰਡ ਆ ਹੁਣ, ਇਹਦਾ ਨਾਮ ਬਦਲਿਆ ਸੀਗਾ। ਤੇ ਤੁਸੀਂ ਵੇਖ ਲਓ ਵੀ ਇੱਕ ਪਿੰਡ ਦਾ ਨਾਮ ਬਦਲਣਾ ਸਾਰੇ ਰਿਕਾਰਡਾਂ 'ਚ ਬਹੁਤ ਵੱਡੀ ਗੱਲ ਹੈ। ਉਹ ਵੀ ਕੰਮ ਮਤਲਬ ਇਹੋ ਜਿਹੇ ਕੰਮ ਵੀ ਹੋਏ ਵੇ ਆ। ਹੁਣ ਕੰਮ ਤਾਂ ਹੁਣ ਮੈਂ ਕਿੰਨੇ ਕਰਾਵਾਂ, ਸਾਡਾ ਤਾਂ ਸਾਰਾ ਕੁਛ ਹੀ ਬਿਜਲੀ ਦੇ ਬਿੱਲ ਲਾ ਲਓ ਤੁਸੀਂ, ਜਾਂ ਤੁਸੀਂ ਲਾ ਲਓ ਆਪਣੇ ਕਨੈਕਸ਼ਨ ਲਾ ਲਓ, ਜਿਹੜੇ ਹੁਣ ਲੱਖਾਂ ਦੇ ਵੀ ਨਹੀਂ ਮਿਲਦੇ, ਵੀ ਬਹੁਤ ਕੰਮ ਹੋਇਆ। ਤੇ ਬਾਕੀ ਸਾਨੂੰ ਸਭ ਤੋਂ ਵੱਡਾ ਫਾਇਦਾ ਇਹ ਸੀਗਾ, ਜਿਹੜਾ ਸਾਡਾ ਏਰੀਆ ਸੀਗਾ, ਸਾਡੇ ਜਿਹੜਾ MLA ਸੀਗਾ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ। ਤੇ ਬਾਅਦ 'ਚ ਉਹ ਆਪਣੇ ਸੂਬੇ ਦੇ ਚਲੋ ਮੁੱਖ ਮੰਤਰੀ ਹੈ, ਪਰ ਸਭ ਤੋਂ ਪਹਿਲਾਂ ਸਾਡੇ MLA ਸੀ। ਤੇ ਉਹਨਾਂ ਟਾਈਮਾਂ ਦੇ ਵਿੱਚ ਅਸੀਂ ਆਪਦੇ ਕੰਨੀਂ ਇਹ ਗੱਲ ਸੁਣਦੇ ਹੁੰਦੇ ਸੀਗੇ ਵੀ ਪ੍ਰਕਾਸ਼ ਸਿੰਘ ਬਾਦਲ ਜੇ ਕੁਰਸੀ ਨੂੰ ਵੀ ਖੜਾ ਕਰ ਦੇ ਨਾ, ਤਾਂ ਉਹ ਵੀ ਮਤਲਬ ਜਿੱਤ ਜਾਂਦੀ ਹੈ, ਵੀ ਇੰਨੀ ਜ਼ਿਆਦਾ ਵੋਟਾਂ ਮੰਗਣ ਦੀ ਲੋੜ ਨਹੀਂ। ਤੇ ਜ਼ਿਆਦਾਤਰ ਇਹੋ ਜਿਹੇ ਪਿੰਡ ਸੀਗੇ, ਜਿਵੇਂ 72 ਪਿੰਡ ਆ lambi ਹਲਕੇ 'ਚ ਲਗਭਗ ਮੇਰੇ ਹਿਸਾਬ ਨਾਲ, ਤਾਂ ਮੈਨੂੰ ਲੱਗਦਾ ਕੋਈ 70 ਜਾਂ ਕੋਈ ਹੋਰ ਦੋ ਤਿੰਨ ਲਾ ਲਓ, ਸਾਰੇ ਪਿੰਡਾਂ 'ਚ ਵੋਟ ਵੱਧ ਹੀ ਹੁੰਦੀ ਸੀ, ਕੋਈ ਤਿੰਨ ਚਾਰ ਪਿੰਡਾਂ ਨੂੰ ਛੱਡ ਕੇ। ਇੱਕ ਟਾਈਮ ਇਹੋ ਜਿਹਾ ਵੀ ਸੀਗਾ। ਸਰਾਵਾਂ ਜੈਲ ਜਿਹੜਾ, ਉੱਥੇ ਤਾਂ ਕਾਂਗਰਸ ਹੁੰਦੀ ਸੀ ਉਦੋਂ, ਕਾਂਗਰਸ ਦੀ ਦਰੀ ਵੀ ਨਹੀਂ ਵਿਛਦੀ ਹੁੰਦੀ ਸੀ। ਉੱਥੇ ਹੁੰਦੇ ਸੀ ਜਥੇਦਾਰ ਦਿਆਲ ਸਿੰਘ ਕੋਲਿਆਂ ਵਾਲੀ, ਸ਼ਾਇਦ ਤੁਸੀਂ ਨਾਂ ਸੁਣਿਆ ਹੋਵੇ। ਤੇ ਉਧਰ ਤਰਮਾਲੇ ਹੁੰਦੇ ਸੀ ਜਥੇਦਾਰ ਇਕਬਾਲ ਸਿੰਘ ਤਰਮਾਲਾ ਜੀ, ਭੀਟੇ ਵਾਲੇ ਹੁੰਦੇ ਸੀ ਹਰਮੀਤ ਸਿੰਘ ਚੇਅਰਮੈਨ ਭੀਟੀ ਵਾਲਾ, ਉਹਨਾਂ ਨੇ ਬਹੁਤ ਕੰਮ ਕਰਾਏ ਆ।
ਤੇ ਉਦੋਂ ਬਾਅਦ ਤੁਸੀਂ ਵੇਖੋ ਵੀ ਇੱਕ ਟਾਈਮ ਇਹੋ ਜਿਹਾ ਸੀ party ਦੇ ਉੱਤੇ ਜਦੋਂ ਮਤਲਬ ਕੁਰਸੀ ਨੂੰ ਵੀ ਪ੍ਰਕਾਸ਼ ਸਿੰਘ ਬਾਦਲ ਹੱਥ ਪਾ ਦੇਣ ਵੀ ਆ ਖੜਾ ਕੈਂਡੀਡੇਟ, ਉਹ ਵੀ ਜਿੱਤ ਜਾਂਦੀ ਹੁੰਦੀ ਸੀ lambi ਹਲਕੇ 'ਚੋਂ ਖਾਸ ਤੌਰ ਤੇ। ਤੇ ਫਿਰ ਅਜਿਹਾ ਕੀ ਹੋਇਆ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਖੁਦ lambi ਤੋਂ ਹਾਰ ਗਏ। ਇਹੋ ਜਿਹਾ ਟਾਈਮ ਵੀ ਆਇਆ। ਤੇ ਇਹਦਾ ਸਾਰਿਆਂ ਨੂੰ ਪਤਾ ਹੀ ਹੈ। ਵੈਸੇ ਇਹ ਵੀਡੀਓ ਮੈਂ ਖਾਸ ਕਰ ਉਹਨਾਂ ਲਈ ਬਣਾ ਰਿਹਾ, ਜਿਵੇਂ ਮੈਂ ਪਹਿਲਾਂ ਦੱਸ ਚੁੱਕਿਆ ਵੀ ਜਿਹੜੇ ਨਵੇਂ ਮੁੰਡਿਆਂ ਨੂੰ ਨਹੀਂ ਪਤਾ, ਕਈ ਵਾਰੀ ਹੁਣ ਮਜ਼ਾਕ ਹੀ ਬਣਾ ਦਿੰਦੇ ਹੁੰਦੇ ਆ, ਪਰ ਵਾਕਈ shromaniakalidal ਦੀ ਬਹੁਤ ਜ਼ਿਆਦਾ ਚੜ੍ਹਾਈ ਰਹੀ ਹੈ। ਤੇ ਐਂ ਚੜ੍ਹਾਈ ਰਹੀ ਹੈ ਇਨੈਲੋ ਦੀ, ਜਿਹੜੀ ਹੁੰਦੀ ਸੀ ਆਪਣੇ ਹਰਿਆਣੇ ਦੀ ਸਰਕਾਰ ਚੌਟਾਲਿਆਂ ਦੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ। ਜਿਹੜੇ ਵੱਡੇ ਚੌਟਾਲਾ ਸਾਹਿਬ ਹੈ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਇਹਨਾਂ ਦੀ ਬਹੁਤ ਜ਼ਿਆਦਾ ਯਾਰੀ ਹੁੰਦੀ ਸੀ। ਪਹਿਲਾਂ ਉਹਨਾਂ ਦਾ downfall ਆਇਆ, ਫਿਰ shromaniakalidal ਦਾ ਆਇਆ। ਤੇ ਹੁਣ ਤੁਸੀਂ ਐਂ ਵੇਖ ਲਓ ਵੀ ਇੱਕ ਸੂਬੇ ਦਾ ਮੁੱਖ ਮੰਤਰੀ, ਉਹਦੇ ਨਾਲ ਤੁਸੀਂ ਹੁਣ ਐਂ ਫਿਰੋ ਜਿਵੇਂ ਅਸੀਂ ਐਂ ਨਾਲ ਫਿਰਦੇ ਹੁੰਦੇ ਸੀ, ਜਮਾਂ ਨਾਲ ਨਾਲ, ਬਥੇਰੇ ਇਲੈਕਸ਼ਨਾਂ 'ਚ ਇਕੱਠੇ ਜਾਣਾ ਜਾਂ ਦਰਬਾਰ ਸਾਹਿਬ ਸੇਵਾ ਕਰਨ ਜਾਣੀ ਤਾਂ ਇਕੱਠੇ ਜਾਣਾ, ਪਿੰਡਾਂ 'ਚ ਆਉਣਾ, ਕਿਸੇ ਦੇ ਘਰੇ। ਅੱਛਾ, ਇੱਕ ਗੱਲ ਹੋਰ ਸਭ ਤੋਂ ਵਧੀਆ ਗੱਲ ਸੀ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਹੋਣ ਨਾ ਹੋਣ, ਫਿਰ ਵੀ ਮਤਲਬ ਲੋਕਾਂ ਦੇ ਘਰਾਂ 'ਚ ਜਾਂਦੇ ਸੀ ਦੁੱਖ ਦੇ ਵੇਲੇ, ਸੁੱਖ ਦੇ ਵੇਲੇ। ਤੇ ਇਹ ਉਹਨਾਂ ਦੀ ਬਹੁਤ ਵਧੀਆ ਗੱਲ ਸੀ। ਤੇ ਨਾਲ ਕੋਈ ਜ਼ਿਆਦਾ ਸਿਕਿਉਰਿਟੀ ਵੀ ਨਹੀਂ ਹੁੰਦੀ ਸੀ, ਨਾਲ ਆਪਦੇ ਬੰਦੇ ਜਿਵੇਂ ਆਪਣੇ ਪਿੰਡਾਂ ਦੇ ਜਿਹੜੇ ਮੇਨ ਬੰਦੇ ਹੁੰਦੇ, ਸਰਪੰਚ ਹੁੰਦੇ ਜਾਂ ਹੋਰ ਹੁੰਦੇ ਆ, ਉਹ ਨਾਲ ਮਤਲਬ ਤੁਰੇ ਜਾਂਦੇ। ਇੰਨਾ ਵਧੀਆ ਕੰਮ ਸੀ। ਤੇ ਜੇ ਕੋਈ ਮਤਲਬ ਕਈ ਵਾਰੀ ਬਾਦਲ ਸਾਹਿਬ ਜਿਵੇਂ 3 ਮਹੀਨੇ ਬਾਅਦ ਪਿੰਡ 'ਚ ਆਉਂਦੇ ਸੀ, ਨਾ ਵੀ ਆਉਂਦੇ ਤਾਂ ਨਾਲ ਹੀ ਇੱਥੋਂ ਸਾਡੇ ਪਿੰਡੋਂ ਕੋਈ 10-12 ਕਿਲੋਮੀਟਰ ਦੂਰ ਬਾਦਲ ਹੈ, ਤਾਂ ਉੱਥੇ ਜਾ ਕੇ ਸਾਰੇ ਕੰਮ ਕਰਵਾ ਲੈਂਦੇ ਤੇ ਮਿੰਟਾਂ ਮਿੰਟੀ ਕੰਮ ਹੋ ਜਾਂਦੇ ਹੁੰਦੇ ਸੀ। ਤੇ ਉਦੋਂ ਸਾਡੇ ਚਲੋ ਕਨੈਕਸ਼ਨ ਤਾਂ ਬਣੇ ਬਣੇ, ਨਾਲ ਉਦੋਂ ਵੈਪਨ ਲਾਇਸੈਂਸ ਬਹੁਤ ਬਣੇ ਸੀ, ਬਹੁਤ ਜ਼ਿਆਦਾ। ਤੇ ਮੈਨੂੰ ਹਜੇ ਵੀ ਯਾਦ ਹੈ, 500 ਰੁਪਏ ਫਾਈਲ ਦੀ ਫੀਸ ਹੁੰਦੀ ਸੀ ਤੇ 650 ਰੁਪਏ ਉੱਥੇ ਸਰਕਾਰੀ ਲੈਂਦੇ ਹੁੰਦੇ ਜਮ੍ਹਾਂ ਕਰਾਈ ਦਾ। ਇਹੋ ਜਿਹਾ ਕੁਛ ਹੀ ਹੁੰਦਾ ਸੀ, ਮਤਲਬ ਸਾਰਾ ਖਰਚਾ ਲੱਗ ਕੇ ਤਾਂ 1500 ਤੋਂ ਲੈ ਕੇ 1800 ਰੁਪਏ ਲੱਗਦਾ ਹੁੰਦਾ ਸੀ। ਤੇ ਅੱਜ ਤਾਂ ਖੈਰ ਕੰਮ ਤੁਹਾਨੂੰ ਪਤਾ ਹੀ ਹਜ਼ਾਰਾਂ 'ਚ ਜਾਂ ਬਣਦੇ ਨਹੀਂ, ਅੱਜ ਸਿਸਟਮ ਹੋਰ ਹੈ। ਚਲੋ ਇਹ ਤਾਂ ਮੈਂ ਤੁਹਾਨੂੰ ਨਿੱਕੇ ਨਿੱਕੇ ਮੋਟੇ ਕੰਮ ਕਰਾਤੇ, ਬਾਕੀ ਹੁਣ ਜਿਵੇਂ ਕਣਕ ਜਾਂ ਕੋਈ ਪੈਨਸ਼ਨ ਆ ਜਾਂ ਸ਼ਗਨ ਸਕੀਮਾਂ, ਇਹ ਤਾਂ ਬਥੇਰੇ ਕੰਮ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ। ਬਾਕੀ ਪੰਜਾਬ 'ਚ ਬਥੇਰਾ ਕੁਛ ਹੋਇਆ, ਜਿਵੇਂ ਸੜਕਾਂ ਲਾ ਲਓ ਤੁਸੀਂ, ਜਾਂ ਜਿੰਨੇ ਵੀ ਆਪਣੇ ਧਾਰਮਿਕ ਸਥਾਨ ਆ ਜਾਂ ਹੋਰ ਧਰਮਾਂ ਦੇ ਧਾਰਮਿਕ ਸਥਾਨ ਆ, ਸਾਰਿਆਂ ਦੇ ਮਤਲਬ ਰੈਨੋਵੇਟ ਕਰਿਆ, ਜਿਵੇਂ ਵੀ ਕਰਿਆ, ਸਭ ਕੁਛ ਕਰਿਆ। ਕੰਮ ਚੱਲ ਰਿਹਾ ਸੀ ਬਹੁਤ ਵਧੀਆ, ਸਾਰਿਆਂ ਨੂੰ ਪਤਾ ਹੀ ਹੈ। ਸਰਕਾਰ 'ਚ ਹਜੇ 3 ਸਾਲ ਪਏ ਸੀ ਤੇ ਇੱਕਦਮ ਹੀ ਜੋ ਕੁਛ ਨਹੀਂ ਹੋਣਾ ਹੁੰਦਾ ਉਹ ਕੁਛ ਹੋ ਗਿਆ, ਸਾਰਿਆਂ ਨੂੰ ਪਤਾ ਹੀ ਹੈ। ਬਹੁਤ ਹੀ ਮੰਦਭਾਗੀ ਘਟਨਾ, ਬਥੇਰੇ ਲੋਕ ਮਾੜੇ ਟਾਈਮ 'ਚ party ਨੂੰ ਛੱਡ ਗਏ। ਤੇ ਕਿਉਂਕਿ ਐਂ ਹੁੰਦਾ ਹਰੇਕ ਬੰਦਾ ਸੱਤਾ 'ਚ ਰਹਿ ਕੇ ਖੁਸ਼ ਹੁੰਦਾ। ਤੇ ਧੰਨ ਉਹ ਬੰਦੇ ਜਿਹੜੇ ਅੱਜ ਵੀ shromaniakalidal ਨਾਲ ਖੜੇ ਆ, ਭਾਵੇਂ ਉਹ worker ਹੈ, ਭਾਵੇਂ ਉਹ mla ਹੈ, ਭਾਵੇਂ ਚੇਅਰਮੈਨ ਹੈ, ਕੋਈ ਬੰਦਾ ਹੀ ਹੈ। ਤੇ ਬਾਕੀ ਸਾਰਿਆਂ ਨੂੰ ਹੁਣ ਜਿਹੜਾ downfall ਉਹਦਾ ਪਤਾ ਹੀ ਹੈ ਵੀ ਹੁਣ ਕੀ ਚੱਲ ਰਿਹਾ shromaniakalidal ਦਾ। ਪਰ ਇਹ ਸ਼ੁਰੂ ਕਦੋਂ ਹੋਇਆ ਉਹ ਮੈਂ ਤੁਹਾਨੂੰ ਦੱਸਤਾ ਨਵੇਂ ਬੰਦਿਆਂ ਨੂੰ, ਬਾਕੀ ਉਹਨਾਂ ਦਾ ਪਤਾ ਹੈ। ਪਰ ਚੜ੍ਹਾਈ ਇੰਨੀ ਜ਼ਿਆਦਾ ਹੁੰਦੀ ਸੀ ਵੀ ਤੂਤੀ ਬੋਲਦੀ ਹੁੰਦੀ ਸੀ ਸਾਰੇ ਪੰਜਾਬ 'ਚ। ਤੇ ਇੱਥੋਂ ਤੱਕ ਕਿ ਤੁਸੀਂ ਵੇਖ ਲਓ ਵੀ ਉਦੋਂ ਜਿਹੜੇ ਕਬੱਡੀ ਦੇ ਵਰਲਡ ਕੱਪ ਕਰਾਏ ਗਏ ਆ, ਜਿੱਥੋਂ ਦੂਰੋਂ ਦੂਰੋਂ ਪੂਰੇ ਆਪਣੇ ਵਰਲਡ ਦੇ ਵਿੱਚੋਂ ਟੀਮਾਂ ਖੇਡਣ ਆਈਆਂ ਸੀਗੀਆਂ, ਭਾਵੇਂ ਉਹ ਕੈਨੇਡਾ ਹੈ ਜਾਂ ਹੋਰ ਮੁਲਕ, ਸਾਰੇ ਸਾਰੇ ਥਾਵਾਂ ਤੋਂ, ਪਾਕਿਸਤਾਨ ਹੈ, ਉਹਨਾਂ ਦੇ ਟੂਰਨਾਮੈਂਟ ਆਪਣੇ ਪੰਜਾਬ 'ਚ ਹੁੰਦੇ ਰਹੇ, ਸਾਡੇ ਤਾਂ ਬਾਦਲ ਹੁੰਦੇ ਰਹੇ ਆ, ਜਿੱਥੇ ਅਕਸ਼ੇ ਕੁਮਾਰ ਤੋਂ ਲੈ ਕੇ ਰਣਵੀਰ ਸਿੰਘ ਤੋਂ ਲੈ ਕੇ ਹੋਰ ਬਹੁਤ ਨਾਮੀ ਬੰਦੇ, ਪ੍ਰਿਯੰਕਾ ਚੋਪੜਾ, ਬਥੇਰੇ ਜਿਹੜੇ ਬਾਦਲ ਆਉਂਦੇ ਰਹੇ ਆ।
ਤੇ ਮੈਨੂੰ ਐਂ ਯਾਦ ਆ ਵੀ ਸਭ ਤੋਂ ਜਿਹੜੀ ਪਹਿਲੀ ਰੋਡ ਬਣੀ ਸੀ ਨਾ ਸਾਡੇ ਏਰੀਏ 'ਚ, ਉਹ ਬਣੀ ਸੀਗੀ ਜਿਹੜੀ ਬਾਦਲ ਤੋਂ ਜਾਂਦੀ ਬਠਿੰਡਾ। ਬੜੀ ਸੋਹਣੀ ਰੋਡ ਬਣੀ ਸੀ, ਰਾਤ ਨੂੰ ਜਗਦੀ ਹੁੰਦੀ ਸੀ, 4 ਲੇਨ ਰੋਡ ਸੀ। ਹੁਣ ਤੱਕ ਸਾਰੇ ਪਾਸੇ ਬਣਾ ਦਿੱਤੀਆਂ, ਉਹ ਵੀ ਇਹਨਾਂ ਨੇ ਬਣਾਈਆਂ ਸੀਗੀਆਂ। ਤੇ ਉਹਦਾ ਅਕਸ਼ੇ ਕੁਮਾਰ ਬਾਦਲ ਕਾਲ ਚਰਨ ਉਤਰਦਾ ਹੈਲੀਕਾਪਟਰ, ਉੱਥੋਂ ਉਤਰ ਕੇ ਉਦੋਂ ਵਰਲਡ ਕੱਪ ਉੱਥੇ ਗਿਆ ਸੀਗਾ, ਮੈਨੂੰ ਹਜੇ ਵੀ ਯਾਦ ਹੈ। ਤੇ ਵੈਸੇ ਉਹ ਟਾਈਮ ਹੁਣ ਜਿਨ੍ਹਾਂ ਨੇ ਵੇਖਿਆ ਉਹਨਾਂ ਲਈ ਤਾਂ ਬਹੁਤ ਕੁਛ ਹੈ, ਜਿਨ੍ਹਾਂ ਨੇ ਉਸ ਟਾਈਮ 'ਚ ਮਲਾਈ ਖਾਧੀ ਹੈ ਤੇ ਹੁਣ ਅੱਜ ਹੋਰ party ਖਾ ਰਹੇ ਆ। ਚਲੋ ਅਗਲੇ ਹਰੇਕ ਬੰਦੇ ਦਾ ਆਪਦਾ ਨਿੱਜੀ ਹੁੰਦਾ ਸਿਸਟਮ, ਆਪਾਂ ਕਿਸੇ ਨੂੰ ਕੁਛ ਨਹੀਂ ਆਂਹਦੇ, ਠੀਕ ਹੈ। ਪਰ ਐਂ ਆ ਵੀ ਜਿੰਨੀ ਵੀ ਲੋਕ ਆਂਹਦੇ ਆ ਨਾ, ਹੁਣ ਤੁਸੀਂ ਕਮੈਂਟ ਵੀ ਥੱਲੇ ਵੀ ਆਉਣਗੇ, ਤੁਸੀਂ ਪੜ੍ਹ ਲਓ ਵੀਡੀਓ ਦੇ, ਹਰੇਕ ਬੰਦਾ ਆਹੀ ਆਂਹਦਾ ਵੀ ਬਾਦਲ ਵਾਲੇ ਮਾੜੇ ਨਹੀਂ ਸੀ, ਮਾੜੇ ਆ ਥੱਲੜੇ ਲੀਡਰ, ਲੋਕਲ ਲੀਡਰ, ਜਾਂ ਕਈ ਆਪਣੀ ਕਿਸੇ ਨਾਲ ਪਿੰਡ 'ਚ ਨਹੀਂ ਬਣਦੀ ਹੁੰਦੀ, ਉਹਦੇ ਕਰਕੇ ਫਿਰ ਆਪਾਂ vote ਉੱਥੇ ਨਹੀਂ ਪਾਉਂਦੇ ਤੇ ਨਿਸ਼ਾਨਾ party ਬਣਦੀ ਹੈ। ਤੇ ਜਿੰਨਾ ਕੁ ਮੈਂ ਜਾਣਦਾ, ਤੁਸੀਂ ਵੀ ਜਾਣਦੇ ਹੋਵੋਗੇ, ਬਾਦਲ ਸਾਹਿਬ ਬਹੁਤ ਠੰਡਾ ਤੇ ਦਿਮਾਗ ਨਾਲ ਚੱਲਣ ਵਾਲਾ ਸਿਆਸਤਦਾਨ ਸੀਗਾ। ਚਲੋ ਹੁਣ ਉਮੀਦ ਆ ਵੀ ਹੌਲੀ ਹੌਲੀ ਸੁਧਾਰ ਕਰਨਗੇ, ਨਵੇਂ ਮੁੰਡੇ ਨੂੰ ਅੱਗੇ ਲੈ ਕੇ ਆਉਣਗੇ ਤੇ ਜਿਹੜੀਆਂ ਗਲਤੀਆਂ ਹੋਈਆਂ ਉਹਨੂੰ ਸੁਧਾਰਨਗੇ। ਬਾਕੀ ਐਂ ਆ ਵੀ ਜਿਹੜੇ ਮਤਲਬ ਤੁਹਾਨੂੰ ਪਤਾ ਲੀਡਰ ਆ ਜਿਹੜੇ ਖਰਾਬ ਕਰਦੇ ਆ ਪਿੰਡ ਪਿੰਡ ਜਾ ਕੇ, ਉਹਨਾਂ ਦਾ ਸਾਰਿਆਂ ਦਾ ਸਭ ਨੂੰ ਪਤਾ ਹੀ ਹੈ। ਤੇ ਉਹਨਾਂ ਤੋਂ ਵੀ ਮਾੜਾ ਜਿਹਾ party ਦੂਰ ਹੀ ਰਵੇ ਤੇ ਆਪਣੇ ਨਵੇਂ ਮੁੰਡੇ, ਨਵੇਂ worker ਹੈ, ਸਿਆਣੇ ਬੰਦੇ, ਸੂਝਵਾਨ ਹੈ, ਉਹਨਾਂ ਨੂੰ ਅੱਗੇ ਲੈ ਕੇ ਆਉਣ। ਬਸ ਆਹੀ ਦੋ ਚਾਰ ਗੱਲਾਂ ਕਰਨੀਆਂ ਸੀਗੀਆਂ ਵੀ party ਚੜ੍ਹਾਈ ਤੋਂ ਲੈ ਕੇ downfall ਤੱਕ ਦਾ ਸਫ਼ਰ, downfall ਤੱਕ ਤੁਸੀਂ ਦੇਖ ਹੀ ਲਿਆ ਸੀਗਾ ਨਵਿਆਂ ਨੇ। ਤੇ ਜਿਹੜੀ ਚੜ੍ਹਾਈ ਸੀ ਉਹ ਤੁਹਾਨੂੰ ਮੈਂ ਜਿੰਨੀ ਕੁ ਸੌਖੇ ਸ਼ਬਦਾਂ 'ਚ ਸਮਝਾਉਣ ਦੀ ਕੋਸ਼ਿਸ਼ ਕਰੀ ਹੈ, ਮੈਨੂੰ ਲੱਗਦਾ ਤੁਸੀਂ ਸਮਝ ਗਏ ਹੋਵੋਗੇ। ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਕਿਸੇ ਦਿਨ ਹੋਰ ਵੀਡੀਓ ਨਾਲ। ਉਮੀਦ ਹੈ ਵੀ ਆਉਣ ਵਾਲੇ ਦਿਨਾਂ 'ਚ 2027 ਤੱਕ party ਵਧੀਆ ਆਪਦੇ ਪੈਰਾਂ ਸਿਰ ਖੜ੍ਹੀ ਹੋਊਗੀ ਤੇ ਪਹਿਲਾਂ ਤਰ੍ਹਾਂ ਕੰਮ ਕਰੂਗੀ, ਕਿਉਂਕਿ ਉਦੋਂ ਬਦਲੇ ਦੀ rajniti ਨਹੀਂ ਹੁੰਦੀ ਸੀ। ਮੈਨੂੰ ਹਜੇ ਵੀ ਯਾਦ ਹੈ ਜਦੋਂ ਕੈਪਟਨ ਸਾਹਿਬ ਦੀ ਸਰਕਾਰ ਆਈ ਹੈ, ਸਭ ਤੋਂ ਪਹਿਲਾਂ ਉਹਨਾਂ ਨੇ ਬਾਦਲ ਸਾਹਿਬ ਨੂੰ ਜੇਲ੍ਹ 'ਚ ਕਰਿਆ ਸੀਗਾ। ਤੇ ਹਾਲਾਂਕਿ ਜਦੋਂ shromaniakalidal ਦੀ ਸਰਕਾਰ 10 ਸਾਲ ਰਹੀ ਹੈ ਤਾਂ ਇਹੋ ਜਿਹਾ ਕੁਝ ਦੇਖਣ ਨੂੰ ਨਹੀਂ ਮਿਲਿਆ ਸੀਗਾ। ਤੇ ਗੱਲ ਐਂ ਆ ਵੀ punjab ਦਾ ਵਿਕਾਸ ਹੋਣਾ ਚਾਹੀਦਾ, ਜਿਹੜੇ punjab ਦੇ ਲੋਕ ਹੈ ਉਹਨਾਂ ਦਾ ਵਿਕਾਸ ਹੋਣਾ ਚਾਹੀਦਾ ਤੇ ਖੇਤਰੀ party ਉਹਨੂੰ ਉੱਤੇ ਆਉਣਾ ਚਾਹੀਦਾ। ਗਲਤੀਆਂ ਇਨਸਾਨ ਤੋਂ ਹੋ ਵੀ ਜਾਂਦੀਆਂ ਤਾਂ ਉਹਨਾਂ ਨੂੰ ਮਾਫ ਵੀ ਕਰ ਦੇਣਾ ਚਾਹੀਦਾ। ਤੇ ਬਾਕੀ ਸਾਰਾ ਕੁਝ ਜਨਤਾ ਨੇ ਤੈਅ ਕਰਨਾ ਤੇ ਕੰਮਾਂ ਨੇ ਤੈਅ ਕਰਨਾ। ਉਮੀਦ ਹੈ ਵੀ 27 ਤੱਕ ਵਧੀਆ party ਆਪਦੇ ਪੈਰਾਂ ਸਿਰ ਖੜ੍ਹੀ ਹੋਊਗੀ ਤੇ ਸਰਕਾਰ ਬਣਾਊਗੀ। ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਕਿਸੇ ਦਿਨ ਹੋਰ ਵੀਡੀਓ ਨਾਲ।